ਕੀ ਕਿਹੜਾ ਹੈਗਾ ਪਿੰਡ ਦੇ ਵਿੱਚ ਅਨਾਉਂਸਮੈਂਟ ਹੋਈ ਆ ਪਿੰਡਾ ਵਿੱਚ ਹਾਂਜੀ ਤੇ ਪਰ ਪ੍ਰਵਾਸੀ ਮੌਜੂਦ ਹੈ ਤੇ ਟਟਣ ਨਹੀਂ ਪਿੰਡਾ ਤੇ ਕੀ ਕਾਰਨ ਹੈ ਇਹ ਜੀ ਸਮੱਸਿਆ 4-5 ਸਾਲ ਦੀ ਜਿਹੜਾ ਪਹਿਲਾ ਸਰਪੰਚ ਸੀ ਉਹਨੂੰ ਵੀ ਕਿਹਾ ਸੀ ਭਾਈ ਆ ਇਸ ਮੱਥਿਆ ਆਉਂਗੀ ਪਹਿਲਾਂ ਤਾਂ ਹੀ ਪਿੰਡ ਵਾਲਾ ਕੋਈ ਪੁਲਿਸ ਥਾਣੇ ਧੋਈ ਜਾਊ ਸਰਪੰਚ ਕੋਲ ਆਉਂਦੇ ਉਹਨੇ ਕੋਈ ਗੌਰ ਨਾ ਕਰੀ ਜਿਹੜੀ ਹੁਣ ਪੰਚਾਇਤ ਆਈ ਹੈ ਇਹਨੂੰ ਇਹੀ ਸ਼ਰਤ ਰੱਖੀ ਵੀ ਭਾਈ ਸਾਡੇ ਬਹੁਤ ਗੰਦ ਪੈ ਗਿਆ ਪਿੰਡ 'ਚ ਵੀ ਬਹੁਤ ਕ੍ਰਾਈਮ ਵਧ ਗਿਆ ਵੀ ਇਹਨਾਂ ਦਾ ਜਿਹੜਾ ਘਰ ਹੱਲ ਵੀ ਤੈਨੂੰ ਤਾਂ ਬੋਟਾ ਪਾਵਾਂਗੇ ਬੋਟਾ ਪੰਚਾਇਤ ਸਾਰੇ 7 5 ਇੱਕ ਸਰਪੰਚ ਸਾਰੇ ਇੱਕ ਪਾਸੇ ਵੀ ਚੇਰੇ ਤੋਂ ਵੀ ਇਹਨਾਂ ਦੇ ਵਿੱਚ ਬੰਗਲਾਦੇਸ਼ੀ ਨੇ ਜੀ ਨਸ਼ੇ ਦਾ ਕਾਰੋਬਾਰ ਵੱਧ ਗਿਆ ਜੀ ਸਾਡੇ ਲੜਾਈ ਝਗੜੇ ਛੇੜਾ ਛਾੜਾ ਦਾ ਵੱਧ ਗਿਆ ਜੀ ਸਰਪੰਚ ਕੋਲ ਆਉਂਦੇ ਨੇ ਹੁਣ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਨਹੀਂ ਸਾਡੇ ਤਿੰਨ ਚੋਰੀਆਂ ਹੋ ਗਈਆਂ ਜੀ ਅਸੀਂ ਤਿੰਨ ਐਪਲੀਕੇਸ਼ਨਾਂ ਦੇਤੀਆਂ ਥਾਣੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਚੋਰੀਆਂ ਤੇ ਹੁਣ ਤੱਕ ਕਿੰਨੇ ਕੁ ਪ੍ਰਵਾਸੀ ਨੇ ਜਿਹੜੇ ਆਇਤੇ ਹੈਗੇ 7000 ਪ੍ਰਵਾਸੀ ਆ ਸਾਡੇ ਪਿੰਡ ਦੀ ਆਬਾਦੀ ਸਾਢੇ 3000 ਹੈ ਇੱਥੇ ਆਲੇ ਦਾਲੇ ਦੇ ਪਿੰਡਾਂ ਚੋਂ ਕਿੰਨੇ ਕੁ ਪਿੰਡ ਨੇ ਜਿਹੜੇ ਪ੍ਰਵਾਸੀ ਮਜੂਰ ਆ ਸਾਡੇ ਪਿੰਡ ਚ ਜ਼ਿਆਦਾ ਹੀ ਰਹਿੰਦੇ ਨਹੀਂ ਆਲੇ ਦਾਲੇ ਤਾਂ ਕੋਈ ਨਹੀਂ ਰਹਿੰਦਾ ਇਹ ਤਾਂ 10 ਪਿੰਡਾਂ ਨੇ ਜੀ ਲਾਉਜ਼ਮੈਂਟ ਕਰਤੇ ਵੀ ਸਾਡੇ ਪਾਈ ਕੋਈ ਪ੍ਰਵਾਸੀ ਨਾ ਰਹੇ ਨਾ ਤਾਂ ਉਹਦੀ ਕੋਈ ਆਈਡੈਂਟੀਫਿਕੇਸ਼ਨ ਆ ਜੀ ਕੋਈ ਵੈਰੀਫਿਕੇਸ਼ਨ ਨਹੀਂ ਵੀ ਕਿੱਥੇ ਦੇ ਨੇ ਕਿੱਥੋਂ ਆਏ ਉਧਰ ਰਹਿ ਲੈਣੇ ਸਾਨੂੰ ਕੋਈ ਤਰਾਜ ਨਹੀਂ ਜੀ ਬੰਦੇ ਆ ਜੇ ਇਹਨਾਂ ਨੇ ਤਾਂ ਬਿਜ਼ਨਸ ਬਣਾ ਲਿਆ ਜੀ ਸਾਡੇ ਪਿੰਡ ਦਾ ਕੋਈ ਨੀ ਉਹਨਾਂ ਨੂੰ ਰੱਖਣਕ ਸਾਰੇ ਬਾਹਰਲੇ ਨੇ ਤੁਹਾਡੇ ਪਿੰਡ ਚ ਕਿੰਨੇ ਪਰਵਾਸੀ ਨੇ ਸਾਡੇ ਹੋਊਗਾ ਜੀ 4-5000 ਪਰਵਾਸੀ ਹਾਂ ਕੇ ਤੁਸੀਂ ਵਿਰੋਧ ਵੀ ਕੀਤਾ ਤੁਹਾਨੂੰ ਪੁਲਿਸ ਨੇ ਫੜਿਆ ਕੀ ਕਰਨ ਪੁਲਿਸ ਨੇ ਇਹੀ ਕਹਿੰਦੇ ਜੀ ਸਾਡੇ ਜੀ ਨਸ਼ੇ ਦਾ ਕਾਰੋਬਾਰ ਵੀ ਆ ਇਹ ਅਸੀਂ ਇਹੀ ਵਿਰੋਧ ਕਰਦੇ ਹਾਂ ਅਸੀਂ ਕਿਸੇ ਦੇ ਕਾਨੂੰਨ ਨਹੀਂ ਹੱਥ ਪਿੱਲੇ ਆ ਜੀ ਵੀਰ ਭਾਈ ਨਾਲ ਹੱਥ ਬੰਨ੍ਹ ਕੇ ਕਿਹਾ ਤੀ ਵੀ ਭਾਈ ਪਰਵਾਸੀਆਂ ਨੂੰ ਤੁਹਾਨੂੰ ਹੱਥ ਬੰਨ੍ਹ ਕੇ ਵੇਹ ਕਮਰੇ ਨਾ ਦੋ ਵੀ ਪਿੰਡ ਤੋਂ ਬਾਹਰ ਹੀ ਚੜਦੇ ਉਹ ਕਹਿੰਦੇ ਨਾ ਜੀ ਉਲਟਾ ਸਾਨੂੰ ਫੜਾਤਾ ਹਾਂ ਜੀ ਫੜਾ 6 ਵਜੇ ਮੈਨੂੰ ਚੱਕ ਕੇ ਲੈ ਗਏ ਇੱਕ ਮੈਂਬਰ ਹੈ ਪੰਚਾਇਤ ਉਹਨੂੰ ਚੱਕ ਕੇ ਲੈ ਗਏ ਇਹ ਤਾਂ ਗੁੰਡਾ ਰਾਜ ਹੈ ਜੀ ਪੁਲਿਸ ਦਾ ਕੋਈ ਨਹੀਂ ਪੁੱਛਦਾ ਸਰਕਾਰ ਚ ਨਹੀਂ ਕੋਈ ਪੁੱਛਦਾ ਜੀ ਹਾਂ ਕੋਈ ਨਹੀਂ ਪੁੱਛਦਾ ਚੱਕ ਕੇ ਗੁਰੂ ਥਾਣੇ ਫਿਰ ਦਾਂਦੇ ਨੇ 7:55 ਕਰਾ ਦੀਨ ਪੇਸ਼ ਤੇ ਕਿਸੇ ਇਹਨੂੰ ਗਾਲ ਨਹੀਂ ਕੱਢੀ ਕਿਸੇ ਨੂੰ ਕੁਝ ਨਹੀਂ ਕਿਹਾ ਤਾਂ ਵੀ 7:55 ਕਰਾ ਇੱਕ ਪੰਚਾਇਤ ਮੈਂਬਰ ਗਰਜੰਟ ਸਿੰਘ ਜੀ ਇੱਕ ਦਾਮਨਜੀਤ ਸਿੰਘ ਮਾਸਟਰ ਜੀ ਦਾ ਬੰਤ ਸਿੰਘ ਉਹਦਾ ਮੁੰਡਾ ਸੀ ਨਹੀਂ ਪਿੰਡੀ ਨਹੀਂ ਆ ਉਹ ਵੀ ਪਿੰਡ ਦੇ ਇੰਨੇ ਵੀ ਉਹ ਉਸ ਦਿਨ ਦੇ ਇੰਨੇ ਡਰੇ ਹੋਏ ਨੇ ਵਿਚਾਰੇ ਉਹ ਬਾਹਰ ਹੀ ਨਹੀਂ ਨਿਕਲ ਰਹੇ ਜੀ ਸਰਪੰਚ ਦਾ ਸਟੈਂਡ ਪਰ ਵਾਸੀਆਂ ਨੂੰ ਕੱਢਣ ਚਾਹੀ ਵੀ ਇੱਥੋਂ ਚਲੇ ਜਾਣ ਉਹ ਕਿਉਂ ਨਹੀਂ ਇੰਟਰਵਿਊ ਦੇਣ ਵਾਸਤੇ ਆਉਂਦੇ ਅਸੀਂ ਸੰਪਰਕ ਕੀਤਾ ਕੇ ਉਹਨਾਂ ਤੇ ਵੀ ਦਬਾਅ ਪਾਇਆ ਗਿਆ ਜੀ ਡਰਾਈਵ ਦੇ ਵਿੱਚ ਸਰਪੰਚ ਜੀ ਸਾਡੇ ਪਿੰਡ ਦੇ ਬਹੁਤ ਜ਼ਿਆਦੇ ਡਰਾਈਵ ਨੇ ਅਸੀਂ ਤਾਂ ਇਹੀ ਮੰਗ ਕਰਦੇ ਆਂ ਜੀ ਪ੍ਰਵਾਸੀ ਇੱਥੇ ਚਲੇ ਜਾਣ ਜਿਹਦੇ ਕਿਸੇ ਨੇ ਰਹਿਣ ਉਹ ਲਿਖ ਕੇ ਦੇਣ ਵੀ ਮੇਰੀ ਜ਼ਿੰਮੇਵਾਰੀ ਆ ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਜੀ ਇਹ ਕੱਲ ਨੂੰ ਕੋਈ ਕ੍ਰਾਈਮ ਹੋ ਗਿਆ ਕਿਸੇ ਨਾਲ ਕੋਈ ਵਿੱਚ ਵੀ ਹੋ ਸਕਦਾ ਕੋਈ ਕਿਸੇ ਦੀ ਵੀ ਨਹੀਂ ਵੈਰੀਫਿਕੇਸ਼ਨ ਹੋਈ ਵੀ ਅੱਜ ਤੱਕ ਹੋਰ ਪਿੰਡ ਕੀ ਨਹੀਂ ਜਿੰਨੇ ਵੀ ਰਹਿੰਦੇ ਨੇ ਹਾਂ ਜੀ ਕੁੱਝ ਚਲੇ ਗਏ ਜੀ ਕੁੱਝ ਰਹਿੰਦੇ ਨੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇੱਕ ਕਮਰੇ ਚ 10 ਰਹਿੰਦੇ ਨੇ ਕੋਈ ਬੰਗਲਾ ਦੇਸੀ ਆ ਕੋਈ ਵੈਤੋਂ ਦੀ ਆ ਉਹਨਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਹੋਈ ਹਜੇ ਤੱਕ ਜੀ ਜੇ ਅਸੀਂ ਇਹ ਮੰਗ ਕਰਦੇ ਆ ਤਾਂ ਸਾਨੂੰ ਉਲਟਾ ਫਸਾਇਆ ਜਾਂਦਾ ਫਿਰ ਸਿੰਘ ਜੀ ਚਲੋ ਸੇ ਕੀ ਬੈਟਰ ਆ ਕੋ ਪ੍ਰਿੰਟ ਦਾ ਹੋ ਰਿਹਾ ਹੈਗਾ ਪ੍ਰਵਾਸੀ ਨਿਗਰਾਂ ਨੇ ਕੱਢਣ ਦੀ ਗੱਲ ਕੀਤੀ ਜਾ ਰਹੀ ਆ ਨਾ ਉਸ ਕੱਟਰੀ ਹੋ ਰਹੀ ਆ ਤਾਂ ਡੈਵਲਪਰ ਸਾਡੇ ਪਿੰਡ ਪ੍ਰਵਾਸੀ ਬਹੁਤ ਬੈਠੇ ਨਹੀਂ ਨੁਕਸਾਨ ਬਹੁਤ ਕਰ ਰਹੇ ਨੇ ਜਿਵੇਂ ਘੜੀ ਸਕੂਲ ਆ ਉਧਰ ਨੂੰ ਕੁੜੀਆਂ ਜਾਂਦੀਆਂ ਨੇ ਉਨਾ ਦਾ ਵੀ ਬੜਾ ਔਖਾ ਹੈ ਬੱਚਾ ਨੂੰ ਲਜਾਣਾ ਕਰਨਾ ਵਿਲੇ ਨੇ ਇਹ ਫੈਕਟਰੀ ਕੋ ਆ ਕੇ ਛਾਵ ਨੂੰ ਇੱਕ ਰਜਾ ਕੇ ਬਹਿ ਗਏ ਜਾਨ ਨੂੰ ਛੁੱਟੀ ਨਹੀਂ ਦੀ ਉਹਦੇ ਲੋਕ ਬਹੁਤ ਅੰਗ ਹੋਏ ਨੇ ਗਾਂ ਦੇ ਸਾਰੇ ਪਿੰਡ ਦੇ ਚਾਰ ਸਵੇਰੇ ਦੇ ਦੇਖ ਲੋ بڑے بڑے ਕੂੜੇ ਦੇ ਢੇਰ ਲੱਗੇ ਨੇ ਲਾ ਫਾਸੇ ਪਰਦੇ ਨੇ ਕੂੜੇ ਦੇ ਢੇਰਾਂ ਤੇ ਇੱਕ ਤਾਂ ਸੜਕ ਤੇ ਹੀ ਲੱਗਾ ਹੋਇਆ ਬਹੁਤ ਬੜਾ ਢੇਰ ਉਹਨਾਂ ਨੇ ਬੜੇ ਪਿੰਡ ਸਾਰਾ ਦੁਖੀ ਕਰਿਆ ਪਿਆ ਜੀ ਪੰਚਾਇਤ ਸਾਡੀ ਕੱਢਣ ਦੇ ਹੱਕ ਤੇ ਇਹਨਾਂ ਨੇ ਤੇ ਵਿੱਚ 12 ਬੰਦੇ ਆਏ ਨੇ ਜਿਹੜੇ ਇਹਨਾਂ ਨੂੰ ਰੱਖੀ ਬਠੇ ਨੇ ਉਹਨਾਂ ਨੇ ਤਾਂ ਬਿਜ਼ਨਸ ਬਣਾਇਆ ਹੈ ਜੀ 20 20 30 ਕਮਰੇ ਵਿਜਾ ਪੁੱਜਾ ਜਮੀਨ ਹੀ ਲੈ ਲੈਂਦੇ ਨੇ ਵਿਜਾ ਪੁੱਜਾ ਜਮੀਨ ਲੈ ਕੇ ਕਮਰੇ ਬਣਾ ਲੈਂਦੇ ਨੇ ਤੇ ਉਹਨਾਂ ਦਾ ਤਾਂ ਚੱਲ ਰਿਹਾ ਜੀ ਬਿਜ਼ਨਸ ਤਾਂ 2025 25 ਸਾਲ ਨੂੰ ਕਿਰਾਏ ਤੇ ਕਮਰਾ ਲੈਂਦੇ ਨੇ ਕਿੰਨੇ ਜੀ ਬੰਦੂ ਜੀ ਬੰਦਕੀਆਂ ਉਹ ਤਾਂ ਸੇ ਨੇ ਜੀ ਹਾਂ ਜੀ ਉਹ ਪਰਿਵਾਰਾਂ ਨਾਲ ਰਹਿੰਦੇ ਨੇ ਕੱਲੇ ਕੱਲੇ ਰਹਿੰਦੇ ਨੇ ਉਹਨਾਂ ਨੇ ਤਾਂ ਇੱਕ ਪਾਸੇ ਕਰਾ ਦੁਖੀ ਸਾਡੇ ਪਿੰਡੇ ਦੇ ਲੋਕ ਹੋ ਰਹੇ ਨੇ ਕਿ ਸੰਬੰਧਿਤ ਕਿੰਨੇ ਪਿੰਡਾਂ ਨੇ ਮਦਦ ਪਾਇਆ ਸੀ ਇਹ 10-12 ਪਿੰਡਾਂ ਦਾ ਪਰਾ ਜਦੋਂ ਪੜੀ ਆ ਗਿਆ ਦਰਗਾਪੁਰ ਆ ਗਿਆ ਫਰੀਦਪੁਰ ਢੰਡਰਾ ਜੋ ਪਿੰਡ ਜਹਿਲ ਦੇ ਵਿੱਚ ਸਾਡੇ ਕੋਲ ਇੱਕ ਜਿਹੜੀ ਥਾਣੇ ਕੰਪਲੇਂਟ ਮਕੂਲ ਹੋਈ ਸੀ ਤੇ ਜਿਨ੍ਹਾਂ ਦੇ ਵਿੱਚ ਇਹ ਮੈਂਸ਼ਨ ਕੀਤਾ ਸੀਗਾ ਵੀ ਜਿਹੜੇ ਪ੍ਰਵਾਸੀ ਰਹਿ ਰਹੇ ਨੇਗੇ ਪਿੰਡ ਜਹਿਲ ਦੇ ਵਿੱਚ ਉਹਨੇ ਜਹਿਲ ਪਿੰਡ ਦੇ ਲੋਕੀ ਉਹਨਾਂ ਦੀ ਫੈਰੀ ਦੀ ਜਿਹਨਾਂ ਨੇ ਉਹ ਕਿਰਾਏ ਤੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਇਥੋਂ ਛੱਡਿਆ ਜਾਵੇ। ਉਹ ਜਿਹੜੀ ਉਹ ਕੰਪਲੇਂਟ ਆਈ ਸੀ ਉਹ ਸਬੰਧ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਖਿਲਾਫ ਬਾਈ ਨੇ ਕਿ ਉਹ ਅਸੀਂ ਜਿਹੜੇ ਪੰਜ ਬੰਦੇ ਸੀਗੇ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੀ ਜਿਹੜੀ ਵੀ ਪ੍ਰੀਵੈਂਟਿਵ ਐਕਸ਼ਨ ਲੈ ਲਈ ਆ ਠੀਕ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਪੀਸਫੁੱਲ ਹੈਗਾ ਇਹ ਜਿਹੜਾ ਦੋਵੇਂ ਪਾਰਟੀਆਂ ਨੂੰ ਬੁਲਾਇਆ ਸੀ ਦੁਆਰਾ ਤੇ ਉਹਨਾਂ ਨੂੰ ਦੱਸਤਾ ਸੀਗਾ ਵੀ ਜਿੱਦਾਂ ਦੀਆਂ ਕੋਈ ਤੁਹਾਡੀਆਂ ਕੰਡੀਸ਼ਨ ਨੇ ਵੀ ਜਦੋਂ ਆਪਾਂ ਕੋਈ ਪਰਵਾਸੀ ਜਾਂ ਆਪਾਂ ਕਿਸੇ ਵੀ ਟੈਨੈਂਟ ਤੋਂ ਰੱਖਦੇ ਹੈਗਾ ਵੀ ਕੀ ਡੂੰਗ ਨੇ ਕੀ ਡਾਟ ਨੇ ਆਪਾਂ ਉਹਨਾਂ ਤੋਂ ਬੈਠ ਕੇ ਇਹਦਾ ਹੱਲ ਕਰਵਾਵਾਂਗੇ ਕੋਈ ਜਿਹੜੀ ਕੇਸਿੰਗ ਕਰਵਾਈ ਸੀ ਜਿਹੜਾ ਪਰਵਾਸੀ ਜਿਹੜੇ ਰੱਖੇ ਨੇ ਉਹਦੇ ਹਾਂਜੀ ਉਹਨਾਂ ਦੇ ਵਿੱਚੋਂ ਕੁਝ ਕੁ ਦੀ ਵੈਰੀਫਿਕੇਸ਼ਨ ਹੋਈ ਸੀ ਬਾਕੀ ਜਿਹੜੇ ਹੈਗੇ ਨੇਗੇ ਕਮਰੇ ਦੇ ਵਿੱਚ ਜਿੰਨਾ ਦੇ ਓਨਰ ਨੇ ਉਹਨਾਂ ਨੂੰ ਵੀ ਸਖਤ ਦਾਇਰ ਕੀਤੀ ਹੈ ਵੀ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾ ਕੋਈ ਆਣੇ ਦੇ ਵਿੱਚ ਕਰਵਾਓ ਤੇ ਇਹਨਾਂ ਕੋ ਬਿਨਾ ਤਾਂ ਕੋਈ ਵੀ ਇਹ ਅਲਾਓ ਨਹੀਂ ਕੀਤਾ ਜਾਉਂਦਾ ਤੇ ਜਿਹੜਾ ਵੀ ਕਹਿ ਰਹੇ ਨੇ ਵੀ ਮਾਹੌਲ ਕਰਾਵਾ ਰਹੇ ਨੇ ਜਿਹੜੇ ਪ੍ਰਵਾਸੀਪੁਰ ਨੇ ਕਾਲ ਲਗਾਵਾ ਜਾਂ ਅਧਿਕਾਰਵਾਦੀ ਕਰਦੇ ਨਹੀਂ ਇਹ ਦੇਖੋ ਇਸ ਸੰਬੰਧ ਦੇ ਵਿੱਚ ਸਾਡੇ ਕੋਲ ਪੰਚਾਇਤ ਵੱਲੋਂ ਜਾਂ ਪਿੰਡ ਪਰ ਨੋ ਕੋਈ ਵੀ ਰਿਟਰਨ ਦੇ ਵਿੱਚ ਆਈ ਜੀ ਕੰਪਲੀਟ ਜਿਹੜੀ ਨਹੀਂ ਮਖੋਦੋ ਜੀ। ਸੋ ਜੇ ਇਹਨਾਂ ਨੂੰ ਕੋਈ ਪ੍ਰੋਬਲਮ ਥੀ ਗਈ ਤਾਂ ਜਾਂ ਇਨ ਫਿਊਚਰ ਆਉਂਦੀ ਹੈ ਤਾਂ ਜਿਹੜੀ ਰਿਟਰਨ ਕੰਪਲੀਟ ਆ ਸਾਣੇ ਸਾਨੂੰ ਦੇਣ ਤੇ ਜਿੱਦਾਂ ਦਾ ਜਿਹੜੀ ਕੋਈ ਜਿੱਦਾਂ ਦੀ ਹਰਕਤ ਕਰਦਾ ਤੇ ਉਸ ਨੂੰ ਉਸ ਹਿਸਾਬ ਨਾਲ ਉਪਰ ਕਾਨੂੰਨੀ ਕਰਵਾਈ ਕੀਤੀ ਜਾਵੇ। ਪਰ ਇਹ ਕਿਸੇ ਨੂੰ ਦਰਜ ਕੀਤੀ ਗਈ ਸੀਗੀ। ਪਰ ਕਿਸੇ ਕਿਹਨਾਂ ਦੇ ਦਰਜ ਕੀਤੇ ਗਏ ਸੀਗੇ। ਇਹ ਪਰਚੇ ਦੇ ਵਿੱਚ ਕੋਈ ਐਫ ਆਈ ਆਰ ਨਹੀਂ ਹੋਈ ਕੋ ਸਿਰਫ ਜਿਹੜੇ ਜਿਨ੍ਹਾਂ ਦੀ ਗੇਸਟ ਕੰਪਲੀਟ ਆਈ ਸੀਗੀ ਤੇ ਉਹਨਾਂ ਦੇ ਸੀ ਜਿਹੜਾ ਪ੍ਰੀਵੈਂਟਿਵ ਐਕਸ਼ਨ ਦੇ ਨੇ 10 ਪਿੰਡਾਂ ਦੇ ਲੋ ਇਹ ਕੀਤਾ ਗਿਆ ਕਿ ਅਲੱਗ-ਅਲੱਗ 10 ਪਿੰਡਾਂ ਤੋਂ ਮਤਲਬ ਸਾਡੇ ਕੋਲ ਜਿਹੜੀ ਕੰਪਲੀਟ ਸਿਰਫ ਕਹਿਲ ਪਿੰਡ ਤੋਂ ਆਈ ਸੀ ਤੇ ਇਹ ਕੋ ਬਿਨਾ ਹੋਰ ਕਿਸੇ ਪਿੰਡ ਦੀ ਭਾਸ਼ਾ ਤੋਂ ਖਾਣੇ ਦੇ ਏਰੀਆ ਦੇ ਜਿੰਨੇ ਵੀ ਪਿੰਡ ਨੇ ਕਹਿਲ ਪਿੰਡ ਤੋਂ ਬਿਨਾ ਕੋਈ ਕੰਪਲੀਟ ਨਹੀਂ